ਅੱਖਾਂ ਦੇ ਵਿੱਚ ਇੱਕ ਆਸ ਹੈ ਕਿ ਅੱਗੇ ਦਸ ਸਾਲ ਤੇ ਸੰਨੀ ਦਿਓਲ ਵੇਖ ਲਿਆ, ਦਸ ਸਾਲ ਬੀਜੇਪੀ ਸਰਕਾਰ ਰਹੀ, ਪੰਜ ਸਾਲ ਸੰਨੀ ਦਿਓਲ ਵੇਖ ਲਿਆ, ਕਾਂਗਰਸ ਵੇਖ ਲਈ। ਸੋ ਹੁਣ ਇੱਕ ਮੌਕਾ ਜਿਹੜਾ ਆਮ ਘਰਾਂ ਦੇ ਜਵਾਕਾਂ ਨੂੰ ਦੇ ਦਿਓ। ਛੋਟੀਆਂ ਛੋਟੀਆਂ ਜ਼ਰੂਰਤਾਂ ਵਾਲੇ ਜਿਹੜੇ ਕੰਮ ਨੇ, ਮੈਂ ਤੇ ਹੈਰਾਨ ਇਸ ਗੱਲ ਤੋਂ ਆ ਵੀ ਐਮਪੀ ਵੀ ਰਹਿ ਪਏ, ਐਮਐਲਏ ਵੀ ਰਹਿ ਪਏ, ਇਹੋ ਜਿਹੀਆਂ ਜ਼ਰੂਰਤਾਂ ਪੂਰੀਆਂ ਕਿਉਂ ਨਹੀਂ? ਹਲੇ ਇੱਕ ਸਾਡੀ ਮੇਨ ਗਰੰਟੀ ਜਿਹੜੀ ਆ ਲੇਡੀਜ਼ ਬੀਬੀਆਂ ਵਾਲੀ ਸਾਡੀ, ਬਸ ਉਹਦਾ ਉਹ ਵੀ ਆਪਾਂ ਜਿਹੜਾ ਵਾ ਬਹੁਤ ਕਹਿਣ ਦਾ ਭਾਵ ਵੀ ਉਹ ਵੀ ਪੂਰੀ ਕਰਾਂਗੇ ਆਪਾਂ। ਉਹ ਖੜ ਜਾਓ, ਖੜ ਜਾਓ। ਚਾਰ ਸੌ ਪਾਰ ਚ ਪਹਿਲਾਂ ਗੁਰਦਾਸਪੁਰ ਨੂੰ ਲੈ ਕੇ ਚੱਲ ਜਾਓ ਵੀ ਹੋ ਜਾਊਗਾ।